ਬਾਈ, ਤੋਰ ਕੇ ਲਿਆਇਓ।
ਬਰਾਬਰ।
ਪੰਜਾਬ ਸਰਕਾਰ ਦੀ ਜੋ ਆਪਰੇਸ਼ਨ ਚਲਾਇਆ ਜਾ ਰਿਹਾ ਯੁੱਧ ਨਸ਼ਾ ਵਿਰੁੱਧ, ਉਸ ਲੜੀ ਦੇ ਤਹਿਤ ਹੀ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਸਾਰੇ ਅਫੀਸਰ ਸਾਹਿਬਾਨ ਤੇ ਸਾਰੇ ਐਸਐਚਓ ਸਾਹਿਬਾਨ ਨਾਲ ਮੀਟਿੰਗ ਕਰਕੇ ਸਾਰਿਆਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀਗੀਆਂ, ਜਿਸ ਦੇ ਅਨੁਸਾਰ ਕਿ ਜੋ ਡਰੱਗਸ ਦੇ ਉੱਤੇ ਜੋ ਕਾਰਵਾਈ ਹੈ, ਕਿਉਂਕਿ ਸਾਡੀ ਪਹਿਲਾਂ 1 ਮਾਰਚ ਤੋਂ ਚੱਲ ਰਹੀ ਸੀਗੀ, ਉਸ ਦੇ ਵਿੱਚ ਹੋਰ ਡੂੰਘਾਈ ਨਾਲ ਜਾ ਕੇ ਜਿਹੜਾ ਕੰਮ ਕਰਨ ਸੰਬੰਧੀ ਨਿਰਦੇਸ਼ ਦਿੱਤੇ ਗਏ ਸੀਗੇ। ਇਸੇ ਲੜੀ ਦੇ ਤਹਿਤ ਹੀ ਕੱਲ ਮਿਤੀ 2 ਤਰੀਕ ਨੂੰ ਬਠਿੰਡਾ ਪੁਲਿਸ ਵੱਲੋਂ ਕੁੱਲ 10 ਮੁਕੱਦਮੇ ਜਿਹੜੇ ਇਹ ਦਰਜ ਕੀਤੇ ਗਏ ਆ, ਜਿਨ੍ਹਾਂ ਦੇ ਵਿੱਚ 776 ਗ੍ਰਾਮ ਜਿਹੜੀ ਹੈਗੀ ਹੈਰੋਇਨ ਬਰਾਮਦ ਹੋਈ, ਨਾਲ ਹੀ 2.2 ਕਿਲੋ ਭੁੱਕੀ ਚੂਰਾ ਪੋਸਤ, 11,000 ਡਰੱਗ ਮਨੀ, 80 ਗੋਲੀਆਂ, 25 ਨਸ਼ੀਲੇ ਕੈਪਸੂਲ ਇਹ ਬਰਾਮਦ ਕੀਤੇ ਗਏ। ਇਹਨਾਂ 10 ਮੁਕੱਦਮਿਆਂ ਦੇ ਵਿੱਚ 17 ਜਿਹੜੇ ਵਿਅਕਤੀ ਨੇ ਉਹ ਗ੍ਰਿਫਤਾਰ ਕੀਤੇ ਗਏ, ਜਿਸ ਦੇ ਵਿੱਚ 16 ਜਿਹੜੇ ਹੈਗੇ ਪੁਰਸ਼ ਹੈ ਤੇ ਇੱਕ ਜਿਹੜੀ ਹੈਗੀ ਹੈ ਲੇਡੀ ਗ੍ਰਿਫਤਾਰ ਕੀਤੀ ਗਈ ਹੈ। ਮੇਨਲੀ ਜਿਹੜਾ ਹੈਗਾ ਇਹਨਾਂ 10 ਮੁਕੱਦਮਿਆਂ ਦੇ ਵਿੱਚੋਂ ਤਿੰਨ ਮੁਕੱਦਮੇ ਜਿਹੜੇ ਥਾਣਾ ਕਨਾਲ ਕਲੋਨੀ ਦੇ ਵਿੱਚ ਦਰਜ ਕੀਤੇ ਗਏ, ਜਿਸ ਦੇ ਵਿੱਚ DSP city 1 Sardar Harbans Singh ji, SHO Canal Colony sub inspector Harjeevan Singh ji, ਇਹਨਾਂ ਦੀ ਟੀਮ ਵੱਲੋਂ ਲਗਾਤਾਰ ਮਿਹਨਤ ਕੀਤੀ ਜਾ ਰਹੀ ਸੀ, ਕਿਉਂਕਿ ਪਹਿਲਾਂ ਵੀ ਇਹਨਾਂ ਕੋਲ ਇਨਫੋਰਮੇਸ਼ਨ ਸੀਗੀ। ਉਸੇ ਇਨਫੋਰਮੇਸ਼ਨ ਨੂੰ ਅੱਗੇ ਇਹਨਾਂ ਨੇ ਡਿਵੈਲਪ ਕਰਦਿਆਂ ਹੋਇਆਂ ਕੱਲ ਦੋ ਵਿਅਕਤੀ ਗ੍ਰਿਫਤਾਰ ਕੀਤੇ, ਜਿਸ ਦੇ ਵਿੱਚ ਸੁਖਵਿੰਦਰ ਸਿੰਘ ਏਲੀਅਸ ਬੱਬੂ ਤੇ ਦੂਸਰਾ ਸੁਖਵਿੰਦਰ ਸਿੰਘ ਏਲੀਅਸ ਸੁੱਖਾ। ਇਹ ਦੋਵੇਂ ਬੰਦੇ ਜਿਹੜੇ ਬਸਤੀ ਬੀੜ ਤਲਾਬ ਦੇ ਰਹਿਣ ਵਾਲੇ ਨੇ, ਦੋਨਾਂ ਨੂੰ ਗ੍ਰਿਫਤਾਰ ਕੀਤਾ ਤੇ ਦੋਨਾਂ ਦੀ ਪੋਜੈਸ਼ਨ ਦੇ ਵਿੱਚੋਂ 513 ਗ੍ਰਾਮ ਜਿਹੜੀ ਹੈਰੋਇਨ ਸੀ ਬਰਾਮਦ ਹੋਈ ਹੈ। ਇਹਨਾਂ ਦੀ ਫਰਦਰ ਜਿਹੜੀ ਹੈਗੀ ਆ ਅਸੀਂ ਪੁੱਛਗਿੱਛ ਕਰ ਰਹੇ ਹਾਂ ਕਿ ਕਿਹੜੇ ਇਹ ਜਿਹੜੇ ਬੰਦੇ ਹੈਗੇ ਆ ਦੋਨੋਂ, ਕਿਉਂਕਿ ਇਹ ਕਾਫੀ ਦੇਰ ਤੋਂ ਡਰੱਗਸ ਦਾ ਕੰਮ ਕਰ ਰਹੇ ਸੀਗੇ। ਸਰਪ੍ਰਾਈਜ਼ਿੰਗ ਦੀ ਗੱਲ ਇਹ ਹੈ ਕਿ ਜਿਹੜਾ ਇੱਕ ਸੁਖਵਿੰਦਰ ਸੁੱਖਾ ਹੈਗਾ, ਇਹਦੇ ਉੱਪਰ ਪਹਿਲਾਂ ਇੱਕ ਸਿਟੀ ਡੱਬਵਾਲੀ ਮੁਕੱਦਮਾ ਦਰਜ ਹੋਇਆ ਸੀਗਾ, ਜਿਸ ਦੇ ਵਿੱਚ ਸਿਰਫ 7 ਗ੍ਰਾਮ ਦਾ ਇਹਦੇ ਕੋਲ ਰਿਕਵਰੀ ਹੋਈ ਸੀਗੀ ਤੇ ਚੋਰੀ ਛਿਪੇ ਤੋਂ ਲਗਭਗ 2 ਮਹੀਨਿਆਂ ਤੋਂ ਜਿਹੜਾ ਇਹ ਇਸ ਧੰਦੇ ਦੇ ਵਿੱਚ ਕੰਮ ਕਰ ਰਿਹਾ ਸੀਗਾ।
ਸਬ ਇੰਸਪੈਕਟਰ ਹਰਜੀਵਨ ਸਿੰਘ ਜੀ ਕੋਲ, ਕਿਉਂਕਿ ਇੱਕ ਸੇਫ ਹੈਲਪਲਾਈਨ ਡਰੱਗ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਇਹ ਜਾਰੀ ਕੀਤਾ ਗਿਆ ਸੀਗਾ ਨੰਬਰ 9779100200, ਇਸ ਦੇ ਵਿੱਚ ਕਾਫੀ ਸਾਨੂੰ ਸ਼ਿਕਾਇਤਾਂ ਮਿਲੀਆਂ ਸੀ। ਉਹਦੇ ਵਿੱਚ ਇੱਕ ਸਾਨੂੰ ਇੱਕ ਇਨਪੁਟ ਮਿਲੀ ਸੀ ਕਿ ਵੀ ਇੱਕ ਫਲਾਂ ਬੰਦਾ ਜਿਹੜਾ ਹੈਗਾ ਉਹ ਕੰਮ ਕਰਦਾ। ਜਦੋਂ ਅਸੀਂ ਉਹਨੂੰ ਰਾਉਂਡ ਅਪ ਕੀਤਾ ਸੀਗਾ, ਉਹਦੀ ਇੰਟਰੋਗੇਸ਼ਨ ਦੇ ਵਿੱਚ ਜਿਹੜਾ ਸੀਗਾ ਕੁਝ ਇਨਪੁਟ ਸਾਨੂੰ ਰਿਸੀਵ ਹੋਈ ਸੀਗੀ, ਉਸੇ ਨੂੰ ਡਿਵੈਲਪ ਕਰਦੇ ਹੋਏ ਹਰਜੀਵਨ ਸਿੰਘ ਜੀ ਨੇ ਜਿਹੜੇ ਹੈਗੀ ਆ ਇਹ ਦੋ ਬੰਦੇ ਗ੍ਰਿਫਤਾਰ ਕੀਤੇ ਤੇ ਨਾਲ ਹੀ ਜਿਹੜੀ ਹੈਗੀ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ 513 ਗ੍ਰਾਮ ਜਿਹੜੀ ਹੈਗੀ ਕਮਰਸ਼ੀਅਲ ਕੁਆਂਟੀਟੀ ਦੀ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਤੋਂ ਇਲਾਵਾ ਇੱਕ ਗੀਤਾ ਰਾਣੀ ਨਾਮ ਦੀ ਲੇਡੀ ਵੀ ਗ੍ਰਿਫਤਾਰ ਕੀਤੀ ਗਈ, ਜਿਸ ਦੇ ਕੋਲੋਂ 150 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਇਹ ਮੁਕੱਦਮਾ CIA 1 ਨੇ ਦਰਜ ਕੀਤਾ। ਇੱਕ ਦੇਵੀ ਦਿਆਲ ਤੇ ਤੇਜਪਾਲ ਸਿੰਘ, ਇਹ ਦੋ ਬੰਦੇ ਵੀ ਕੱਲ੍ਹ ਕਨਾਲ ਕਲੋਨੀ ਦੇ ਵਿੱਚ ਗ੍ਰਿਫਤਾਰ ਕੀਤੇ ਗਏ, ਜਿਹਦੀ ਇਨਫੋਰਮੇਸ਼ਨ ਸੀਗੀ ਇਹ ਡਰੱਗ ਹੈਲਪਲਾਈਨ ਦੇ ਉੱਪਰ ਬਰਾਮਦ ਹੋਈ ਸੀਗੀ, ਸੇਫ ਡਰੱਗ ਹੈਲਪਲਾਈਨ ਦੇ ਉੱਪਰ, ਤੇ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਵੀ 40 ਗ੍ਰਾਮ ਹੈਰੋਇਨ ਤੇ 11,000 ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਸੋ ਕੁੱਲ ਮਿਲਾ ਕੇ ਜਿਹੜੇ ਕੱਲ੍ਹ ਬਠਿੰਡਾ ਪੁਲਿਸ ਵੱਲੋਂ 10 ਮੁਕੱਦਮੇ ਤੇ ਇਹਦੇ ਵਿੱਚ 17 ਬੰਦੇ, ਇਹਨਾਂ ਦੇ ਟੋਟਲ ਜਿਹੜੀ ਬਰਾਮਦਗੀ ਹੈ 776 ਗ੍ਰਾਮ ਹੈਰੋਇਨ, 2.2 ਕਿਲੋ ਭੁੱਕੀ ਚੂਰਾ ਪੋਸਤ, 80 ਨਸ਼ੀਲੀਆਂ ਗੋਲੀਆਂ, 25 ਕੈਪਸੂਲ ਤੇ ਨਾਲ 11,000 ਡਰੱਗ ਮਨੀ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਸੋ ਨਾਲ ਹੀ ਅਸੀਂ ਤੁਹਾਡੇ ਰਾਹੀਂ ਇਹ ਵੀ ਅਪੀਲ ਕਰਨਾ ਚਾਹਾਂਗੇ ਕਿ ਜਿਸ ਤਰ੍ਹਾਂ ਜੋ ਪੰਜਾਬ ਸਰਕਾਰ ਦੀ ਸੇਫ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਹੈ, ਉਸ ਦੇ ਵਿੱਚ ਸਾਨੂੰ ਕਾਫੀ ਸ਼ਿਕਾਇਤਾਂ ਜਿਹੜੀਆਂ ਹੈਗੀਆਂ ਨੇ ਮਿਲ ਰਹੀਆਂ ਨੇ ਤੇ ਬੜੀ ਇੱਕ ਪੋਜ਼ੀਟਿਵ ਗੱਲ ਹੈਗੀ ਹੈ ਵੀ ਜਿਹੜੀਆਂ ਸ਼ਿਕਾਇਤਾਂ ਨੇ ਮੋਸਟਲੀ ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਵਿੱਚ ਜਿਹੜੀ ਹੈਗੀ ਹੈ ਫੈਕਚੁਅਲ ਸਹੀ ਨੇ ਹੈਗੀਆਂ। ਪਹਿਲਾਂ ਕਈ ਵਾਰੀ ਜਿਹੜੇ ਲੋਕ ਸੀਗੇ ਉਹ ਆਪਸੀ ਰੰਜਿਸ਼ਬਾਜੀ ਦੇ ਵਿੱਚ ਕਿਸੇ ਦੀ ਸ਼ਿਕਾਇਤ ਕਰ ਦਿੰਦੇ ਸੀਗੇ, ਪਰੰਤੂ ਪਹਿਲੀ ਵਾਰੀ ਹੁਣ ਜਿਹੜਾ ਹੈਗਾ ਲੋਕ ਜਿਹੜੇ ਹੈਗੇ ਨੇ ਬਿਲਕੁਲ ਅੱਗੇ ਆ ਕੇ ਇਹਦੇ ਵਿੱਚ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਨੇ, ਕਿਉਂਕਿ ਇਹਦੇ ਵਿੱਚ ਬੰਦੇ ਦੀ ਜਿਹੜੀ ਆਇਡੈਂਟੀਟੀ ਹੈਗੀ ਹੈ ਉਹ ਲੋਕਲ ਪੁਲਿਸ ਨੂੰ ਜਿਹੜੀ ਸ਼ੇਅਰ ਨਹੀਂ ਕੀਤੀ ਜਾਂਦੀ। ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਫਿਰ ਦੁਬਾਰਾ ਤੋਂ ਅਪੀਲ ਕਰਦੇ ਹਾਂ ਕਿ ਜਿਹੜੀ ਵੱਧ ਤੋਂ ਵੱਧ ਜਾਣਕਾਰੀ ਹੈਗੀ ਹੈ ਉਹਦੇ ਡਰੱਗ ਹੈਲਪਲਾਈਨ ਉੱਪਰ ਦਿੱਤੀ ਜਾਵੇ, ਜਿਸ ਦੇ ਨਾਲ ਸਾਨੂੰ ਵੀ ਕਈ ਵਾਰੀ ਜਿੱਦਾਂ ਇਹ ਸੁਖਵਿੰਦਰ ਸੁੱਖਾ ਨਾਮ ਦਾ ਵਿਅਕਤੀ ਸੀਗਾ, ਇਹਦੇ ਉੱਪਰ ਪਹਿਲਾਂ ਜਿਵੇਂ 7 ਗ੍ਰਾਮ ਦਾ ਸਿਰਫ ਮੁਕੱਦਮਾ ਦਰਜ ਸੀਗਾ ਤੇ ਲੋਕਲ ਪੁਲਿਸ ਨੂੰ ਵੀ ਇਹਦੇ ਬਾਰੇ ਜ਼ਿਆਦਾ ਆਈਡੀਆ ਨਹੀਂ ਸੀਗਾ ਵੀ ਕਿੰਨੀ ਕੁ ਵੱਡੀ ਮਾਤਰਾ ਦੇ ਵਿੱਚ ਕੰਮ ਕਰ ਕਰ ਰਿਹਾ। ਤੇ ਜਦੋਂ ਇਹਨੂੰ ਅਰੈਸਟ ਕੀਤਾ ਗਿਆ ਤਾਂ ਇਹਦੇ ਕੋਲੋਂ ਜਿਹੜੀ ਹੈਗੀ ਹੈ ਬੜੀ surprisingly 513 gram heroin commercial quantity ਦੀ ਬਰਾਮਦ ਹੋਈ ਹੈ। ਫਰਦਰ ਜਿਹੜੀ ਹੈਗੀ ਹੈ ਇਹਦੀ ਇੰਟਰੋਗੇਸ਼ਨ ਅਸੀਂ ਕਰ ਰਹੇ ਹਾਂ ਤੇ ਸਾਡੇ ਕੋਲ ਇਨਪੁਟ ਇਹਦੇ ਰਿਗਾਰਡਿੰਗ ਜਿਹੜੇ ਬੰਦੇ ਨੇ ਸਪਲਾਈ ਕੀਤੀ ਹੈ ਉਹਦੇ ਬਾਰੇ ਵੀ ਸਾਨੂੰ ਪਤਾ ਲੱਗ ਗਿਆ, ਜੋ ਅਜੇ ਇਸ ਪਲੇਟਫਾਰਮ ਤੇ ਸ਼ੇਅਰ ਮੈਂ ਨਹੀਂ ਕਰਨਾ ਚਾਹਾਂਗਾ।
ਜਿੰਨੇ ਬੰਦੇ ਫੜੇ ਆ, ਕੋਈ ਫਿਰੌਤੀ ਬਾਰੇ ਵੀ ਦੇਖਿਆ ਜਾਊਗਾ?
ਡੈਫੀਨਿਟਲੀ ਜਿਹੜੇ ਕਿਉਂਕਿ ਪਹਿਲਾਂ ਵੀ ਜਿਹੜੇ ਜਿਹੜੇ ਸਾਡੇ ਕਮਰਸ਼ੀਅਲ ਦੇ ਮੁਕੱਦਮੇ ਅਸੀਂ ਦਰਜ ਕਰਦੇ ਹਾਂ, ਉਹਨਾਂ ਦੇ ਵਿੱਚ ਅਸੀਂ ਪ੍ਰਾਪਰਟੀ ਫਰੀਜ਼ਿੰਗ ਦਾ ਨਾਲ ਹੀ ਸਾਡੀ FIA unit ਵੱਲੋਂ ਕੰਮ ਕੀਤਾ ਜਾਂਦਾ ਤੇ ਹੁਣ ਤੱਕ ਜਿਹੜੀ ਹੈਗੀ ਹੈ ਅਸੀਂ 8 ਕਰੋੜ ਦੇ ਕਰੀਬ ਜਿਹੜੀ ਪ੍ਰਾਪਰਟੀ ਵੀ ਫਰੀਜ਼ ਕਰਾ ਚੁੱਕੇ ਹਾਂ। ਤੇ ਇਹਦੇ ਵਿੱਚ ਜਿਹੜਾ ਸਾਡਾ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਦਰਜ ਕੀਤਾ ਗਿਆ, ਇਹਦੇ ਵਿੱਚ ਸਾਡੀ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਹੈਗੀ, ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਡੈਫੀਨੇਟਲੀ ਜਿਹੜੀ ਇਹਨਾਂ ਦੀ ਪ੍ਰਾਪਰਟੀ ਫਰੀਜ਼ ਕਰਾਈ ਜਾਊਗੀ।
ਸਰ, ਇਸ ਮਾਮਲੇ 'ਚ ਗੱਲ ਕਰੀਏ, ਹੌਟਸਪੌਟ ਮੰਨਿਆ ਹੋਇਆ ਪੀਰ ਤਲਾਬ ਦਾ ਹੈਗਾ, ਪਰ ਪਿਛਲੇ ਕੁਝ ਦਿਨਾਂ ਦੇ ਉੱਪਰ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਕੁਆਂਟੀਟੀ ਜਿਹੜਾ ਚਿੱਟਾ ਬਰਾਮਦ ਕੀਤਾ ਜਾ ਰਿਹਾ ਹੈਗਾ। ਇਸ ਪਿੱਛੇ ਕਾਰਨ ਕੀ ਹੈ? ਸਪਲਾਈ ਵੱਧ ਗਈ ਜਾਂ ਹੋਰ ਕੋਈ ਰੀਜ਼ਨ ਆ?
ਦੇਖੋ, ਜਿੱਦਾਂ ਮੈਂ ਪਹਿਲਾਂ ਦੱਸਿਆ ਵੀ ਜਿੱਦਾਂ ਕੁਝ ਬੰਦੇ ਜਿਵੇਂ ਚੋਰੀ ਛਿਪੇ ਕੰਮ ਕਰੀ ਜਾਂਦੇ ਸੀਗੇ ਤੇ ਕਈ ਵਾਰੀ ਜਿਹੜੇ ਸਾਡੇ ਕੋਲ ਕ੍ਰਿਮੀਨਲ ਹਿਸਟਰੀ ਹੁੰਦੀ ਹੈ, ਲੋਕਲ ਇੰਟੈਲੀਜੈਂਸ ਰਾਹੀਂ ਵੀ ਬੰਦੇ ਬਾਰੇ ਪਤਾ ਲੱਗ ਜਾਂਦਾ। ਪਰ ਜਿੱਦਾਂ ਜਿੱਦਾਂ ਸਮਾਂ ਬਦਲ ਰਿਹਾ, ਚੋਰ ਵੀ ਇਹ ਮਤਲਬ ਨਵੇਂ ਨਵੇਂ ਤਰੀਕਿਆਂ ਦੇ ਨਾਲ ਜਿਹੜੀ ਹੈਗੀ ਆ ਉਹਦੇ ਵਾਰਦਾਤ ਨੂੰ ਅੰਜਾਮ ਦੇਣ ਦੇ ਤਰੀਕੇ ਨਵੇਂ ਨਵੇਂ ਅਪਣਾਉਂਦਾ ਰਹਿੰਦਾ। ਤੇ ਜਿੱਦਾਂ ਇਹਦੀ ਇੰਟਰੋਗੇਸ਼ਨ ਦੇ ਵਿੱਚ ਇਹ ਸਾਹਮਣੇ ਆਇਆ ਵੀ ਇਹ ਤਕਰੀਬਨ 2 ਮਹੀਨਿਆਂ ਤੋਂ ਜਿਹੜਾ ਸੀਗਾ ਇਹ ਬੰਦਾ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਸੀਗਾ। ਤਾਂ ਅਸੀਂ ਵੀ ਬੜੇ ਸਰਪ੍ਰਾਈਜ਼ ਹਾਂ ਕਿ ਇੰਨੀ ਵੱਡੀ ਕੁਆਂਟੀਟੀ ਦੇ ਵਿੱਚ ਬੰਦਾ ਲੈ ਕੇ ਆਇਆ ਤੇ ਪਹਿਲਾਂ ਇਹਦੇ ਤੇ ਸਿਰਫ 7 ਗ੍ਰਾਮ ਦਾ ਮੁਕੱਦਮਾ ਜਿਹੜਾ ਦਰਜ ਸੀਗਾ, ਕਿਉਂਕਿ ਪਹਿਲਾਂ ਛੋਟੀ ਕੁਆਂਟੀਟੀ ਤੋਂ ਇਹਨੇ ਸ਼ੁਰੂ ਕੀਤਾ, ਹੌਲੀ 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 ਇਹਦਾ ਹੌਸਲਾ ਵੱਧ ਗਿਆ ਤੇ ਇਹ ਫਿਰੋਜ਼ਪੁਰ ਦੇ ਜਿਹੜੇ ਬੰਦੇ ਹੈਗੇ ਆ, ਸਪਲਾਇਰ ਹੈਗੇ, ਉਹਨਾਂ ਦੇ ਨਾਲ ਲਿੰਕ ਹੈਗਾ। ਤੇ ਇਹਦੀ ਇੰਟਰੋਗੇਸ਼ਨ ਅਸੀਂ ਪ੍ਰੋਪਰ ਕਰਕੇ ਇਹਨੂੰ ਕਨਕਲੂਡ ਕਰਾਂਗੇ ਤੇ ਜਿਹੜੇ ਬੰਦੇ ਅੱਗੇ ਇਹਨੂੰ ਸਪਲਾਈ ਕਰ ਰਹੇ ਇਨਵੋਲਵ ਨੇ, ਕਿਉਂਕਿ ਦੇਖੋ ਇਹਦੇ ਵਿੱਚ ਪੈਸਾ ਬਿਜ਼ਨਸ ਇਹਨੂੰ ਬਣਾ ਲੈਂਦੇ ਆ ਕੁਝ ਬੰਦੇ, ਪਰ ਜਿਵੇਂ ਚੋਰ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਜਿਹੜਾ ਬੰਦਾ ਗਲਤ ਕੰਮ ਕਰਦਾ ਉਹਨੇ ਇੱਕ ਦਿਨ ਫੜਿਆ ਹੀ ਜਾਣਾ। ਸੋ ਇਹ ਮਿਸ ਅੰਡਰਸਟੈਂਡਿੰਗ ਹੁੰਦੀ ਬੰਦੇ ਦੀ ਵੀ ਮੈਂ ਫੜਿਆ ਨਹੀਂ ਜਾਊਂਗਾ।
ਕੀਮਤ ਕਿੰਨੀ ਕੁ ਹੈ ਜੀ ਇਹਦੀ ਗੱਲ ਕਰੀਏ ਤਾਂ
ਇਹ ਜਿਹੜਾ ਹੈਗਾ ਸੁਖਵਿੰਦਰ ਸੁੱਖਾ ਹੈਗਾ, ਇਹਦੀ ਉਮਰ 27 ਸਾਲ ਹੈ।
ਕੀਮਤ ਪੁੱਛ, ਕੀਮਤ ਕਿੰਨੀ?
ਦੇਖੋ, ਕੀਮਤ ਜਿਹੜੀ ਹੈਗੀ ਹੈ, ਇਹ ਜਦੋਂ ਅਸੀਂ ਕੀਮਤ ਸ਼ੇਅਰ ਕਰਦੇ ਹਾਂ, ਉਹਦੇ ਨਾਲ ਜਿਹੜੇ ਬਾਕੀ ਜਿਹੜੇ ਯੰਗਸਟਰ ਹੈਗੇ ਨੇ ਉਹਨਾਂ ਨੂੰ ਐਂ ਲੱਗਦਾ ਵੀ ਪਤਾ ਨਹੀਂ ਕਿੰਨੀ ਕੁ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਇਹਦੇ ਨਾਲ ਫਾਈਨੈਂਸ਼ੀਅਲ ਜਿਹੜੀ ਜੁੜੀ ਹੋਈ ਹੈ ਕੀਮਤ। ਸੋ that's why ਕਿ ਮੈਂ ਇਸ ਪਲੇਟਫਾਰਮ ਤੇ ਡਿਸਕਲੋਜ਼ ਨਹੀਂ ਕਰਨਾ ਚਾਹਾਂਗਾ।
ਸਰ, ਇਸ ਮਾਮਲੇ 'ਚ ਗੱਲ ਕਰੀਏ, ਇਹਦਾ ਜਿਹੜਾ ਹੈਗਾ ਫਾਈਨੈਂਸ਼ੀਅਲੀ ਰਿਕਾਰਡ ਚੈੱਕ ਕੀਤਾ ਗਿਆ, ਕੋਈ ਪ੍ਰਾਪਰਟੀ ਦੀ ਗੱਲ ਵੀ ਸਾਹਮਣੇ ਆ ਰਹੀ ਹੈ ਵੀ ਕੋਈ ਕੋਠੀ ਕਾਠੀ ਦੀ ਉਸਾਰੀ ਕੀਤੀ ਜਾ ਰਹੀ?
ਇਹਦੇ ਜਿਹੜੀ ਹੈਗੀ ਅਸੀਂ ਸਾਰੀ ਜਦੋਂ ਪਹਿਲਾਂ ਦੱਸਿਆ ਵੀ ਅਸੀਂ ਜਿਹੜੇ ਵੀ ਪਹਿਲਾਂ ਕਮਰਸ਼ੀਅਲ, ਕਿਉਂਕਿ ਜਿਹੜਾ 68 NDPS act ਹੈਗਾ, ਮੇਨਲੀ ਇਹਦੇ ਵਿੱਚ ਜਿਹੜਾ ਕਮਰਸ਼ੀਅਲ ਕੁਆਂਟੀਟੀ ਦੇ ਅਸੀਂ ਮੁਕੱਦਮੇ ਦਰਜ ਕਰਦੇ ਹਾਂ, ਉਹਦੇ ਵਿੱਚ ਜਿਹੜੀ ਪ੍ਰਾਪਰਟੀ ਫਰੀਜ਼ ਦੀ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ। ਸੋ ਇਹਨਾਂ ਤੋਂ ਕਮਰਸ਼ੀਅਲ ਕੁਆਂਟੀਟੀ ਦੀ ਹੈਰੋਇਨ ਬਰਾਮਦ ਹੋਈ ਹੈ। ਅਸੀਂ ਇਹਨਾਂ ਦੀ ਆਪਣੇ ਲੈਵਲ ਪਰ ਵੀ ਤੇ ਰੈਵਨਿਊ ਰਿਕਾਰਡ ਦੇ ਵਿੱਚ ਵਿੱਚ ਇਹਨਾਂ ਦੀ ਜਿਹੜੀ ਪ੍ਰਾਪਰਟੀ ਦੀ ਜਾਂਚ ਕਰਵਾ ਰਹੇ ਹਾਂ ਤੇ ਡੈਫੀਨੇਟਲੀ ਜਿਹੜੀ ਹੈਗੀ ਇਹਨਾਂ ਦੀ, ਜਿੱਦਾਂ ਅਸੀਂ ਪਹਿਲਾਂ ਵੀ ਪ੍ਰਾਪਰਟੀ ਦੇ ਰਿਗਾਰਡਿੰਗ ਜਿਹੜੀ ਹੈਗੀ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਉਹਨਾਂ ਦੇ ਵੀ ਅਸੀਂ ਐਕਸ਼ਨ ਲੈ ਰਹੇ ਹਾਂ, ਜਿਨ੍ਹਾਂ ਨੇ ਡਰੱਗਸ ਦੇ ਕਾਰੋਬਾਰ ਕਰਕੇ ਇਸ ਗੰਦੇ ਧੰਦੇ ਨਾਲ ਕੰਮ ਕਰਕੇ ਜਿਹੜੀ ਪ੍ਰਾਪਰਟੀ ਬਣਾਈ ਹੈ, ਉਹਨਾਂ ਨੂੰ ਅਸੀਂ ਸ਼ੋਰਲੀ ਫਰੀਜ਼ ਕਰਾਵਾਂਗੇ, ਤਾਂ ਕਿ ਇੱਕ ਪਬਲਿਕ ਦੇ ਵਿੱਚ ਇੱਕ ਮੈਸੇਜ ਦੇਣਾ ਚਾਹਾਂਗੇ ਵੀ ਜਿਹੜਾ ਵੀ ਬੰਦਾ, ਕਿਉਂਕਿ ਕਈ ਵਾਰੀ ਅਕਸਰ ਲੱਗਦਾ ਕਿ ਇਹ ਗੁਆਂਢੀ ਨੂੰ ਲੱਗਦਾ ਕਿ ਇਹ ਬੰਦੇ ਨੇ ਜਿਹੜੀ ਹੈਗੀ ਹੈ ਕੰਮ ਕਰਕੇ ਦੇਖੋ ਜੀ ਇੰਨੀ ਕੰਮ ਪ੍ਰਾਪਰਟੀ ਬਣਾ ਲਈ ਹੈ ਤੇ ਆਸਾਨੀ ਨਾਲ ਨਿਕਲ ਜਾਏਗਾ। ਸੋ ਇਹ ਪਰਸੈਪਸ਼ਨ ਨੂੰ ਬਿਲਕੁਲ ਖਤਮ ਕੀਤਾ ਜਾਊਗਾ। ਜਿਹੜਾ ਵੀ ਬੰਦਾ ਇੱਦਾਂ ਦੇ ਕੰਮ ਤੋਂ ਕੋਈ ਜਾਇਦਾਦ ਬਣਾਊਗਾ, ਉਹਨੂੰ ਸਖਤੀ ਨਾਲ ਨਜਿੱਠਿਆ ਜਾਊਗਾ, ਜਾਇਦਾਦ ਬਿਲਕੁਲ ਕੁਰਕ ਕੀਤੀ ਜਾਊਗੀ।
ਸਰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਇੱਕ ਮਹੀਨੇ ਵਿੱਚ ਨਸ਼ਾ ਖਤਮ ਕਰ ਦਿੱਤਾ ਜਾਊਗਾ, ਪੁਲਿਸ ਨੂੰ ਵੀ ਹਦਾਇਤ ਕੀਤੀ ਗਈ ਹੈ। ਤੁਸੀਂ ਮੰਨਦੇ ਹੋ ਬਠਿੰਡੇ ਵਿੱਚ ਇੱਕ ਮਹੀਨੇ 'ਚ ਸਾਰਾ ਖਤਮ ਹੋ ਜਾਊਗਾ ਨਸ਼ਾ?
ਦੇਖੋ, ਹਰੇਕ ਆਰਗੇਨਾਈਜੇਸ਼ਨ ਦਾ ਇੱਕ ਕੰਮ ਕਰਨ ਦਾ ਸਟਾਈਲ ਹੁੰਦਾ। ਜੇ ਅਸੀਂ ਆਪਣੇ ਟਾਰਗੇਟ ਵੱਡੇ ਸੈੱਟ ਕਰਾਂਗੇ ਤਾਂ ਤਾਂ ਹੀ ਅਸੀਂ ਉਹਨਾਂ ਨੂੰ ਅਚੀਵ ਕਰ ਪਾਵਾਂਗੇ। ਸੋ ਸਾਡੇ ਵੱਲੋਂ ਇੱਕ ਟਾਰਗੇਟ ਸੈੱਟ ਕੀਤਾ ਗਿਆ ਕਿ 31 ਮਈ ਤੱਕ ਜਿਹੜਾ ਹੈਗਾ ਅਸੀਂ ਨਸ਼ੇ ਦਾ ਜਿਹੜਾ ਹੈਗਾ ਕੋਹੜ ਹੈ, ਇਹਨੂੰ ਬਿਲਕੁਲ ਖਤਮ ਕਰਾਂਗੇ। ਸੋ ਡੈਫੀਨੇਟਲੀ ਅਸੀਂ ਆਪਣਾ 100% ਆਪਣੀ ਫੁੱਲ ਐਫਰਟਸ ਦੇ ਨਾਲ ਜਿਹੜਾ ਹੈਗਾ ਇਸ ਆਪਰੇਸ਼ਨ ਦੇ ਵਿੱਚ ਜਿਹੜਾ ਕੰਮ ਕਰਾਂਗੇ ਤੇ ਟਰਾਈ ਕਰਾਂਗੇ ਕਿ ਜਿਹੜਾ 31 ਮਈ ਨੂੰ ਸਾਡੀ ਜਿਹੜੀ ਡੈਡਲਾਈਨ ਹੈ, ਉਸ ਨੂੰ ਅਸੀਂ ਆਪਣਾ ਟਾਰਗੇਟ ਹੈ ਜਿਹੜਾ ਨਸ਼ਾ ਖਤਮ ਕਰਨ ਦਾ, ਉਹਨੂੰ ਅਚੀਵ ਕਰ ਲਈਏ।
ਜਿਹੜਾ ਨਸ਼ਾ ਖਰੀਦ ਕੇ ਲਿਆਉਂਦਾ ਜੀ, ਗਾਂਹ ਦਾ ਪੇਮੈਂਟ ਕਰਦਾ ਹੋਊਗਾ, ਇਹ ਦੋ ਨੰਬਰ।